ਜੇ ਮਿਸਟਰ ਪੋਲੀਐਵਰ ਇਸ ਵੇਲੇ ਸੈਵਰੈਂਸ ਪੇ ਲੈ ਲੈਂਦਾ ਤਾਂ ਫਿਰ ਉਹਨੂੰ ਦੋ ਟਰਮ ਫੇਰ ਬਣ ਜਾਂਦਾ ਜਾਂ ਤਿੰਨ, ਫਿਰ ਉਹਨੂੰ ਤਿੰਨ ਟਰਮਾਂ ਦੇ ਮੁਤਾਬਕ ਸੈਵਰੈਂਸ ਪੇ ਮਿਲਣੀ ਆ। ਆਹ ਜਿਹੜੇ ਪਹਿਲੇ ਸਾਲ ਆ, ਇਹ ਨਹੀਂ ਕਾਊਂਟ ਹੋਣੇ ਸੀਗੇ। ਹੁਣ ਜੇ ਉਹ ਨਹੀਂ ਲੈਂਦਾ ਤਾਂ ਜਦੋਂ ਉਹਨੇ ਛੱਡਣਾ, ਜਦੋਂ ਸੈਵਰੈਂਸ ਪੇ ਮਿਲ ਗਈ, ਹੁਣ ਵਾਲੇ ਸਾਲਾਂ ਦੀ ਸਾਰੀ ਇਕੱਠੀ ਰਲ ਮਿਲ ਕੇ ਮਿਲੀ। ਸੋ ਜਿਹੜੇ ਕੰਜ਼ਰਵੇਟਿਵ ਨੇ ਬੜੀ ਬੱਲੇ ਬੱਲੇ ਕਰਨ ਲੱਗੇ ਹੋਏ ਆ, it's not ਐਨੀ ਬੱਲੇ ਬੱਲੇ। He has postponed his severance pay. ਉਹਨੇ ਕੋਈ ਦਾਨ ਨਹੀਂ ਕੀਤੀ, ਕੋਈ ਪੁੰਨ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ, still in his account, so be careful. ਪਰ ਫਿਰ ਵੀ ਜੇ ਕਿਤੇ ਉਹ ਸੈਵਰੈਂਸ ਪੇ ਲੈ ਲੈਂਦਾ, ਮਿਸਟਰ ਪੀਅਰ ਪੋਲੀਐਵ ਨੂੰ ਦੂਜਿਆਂ ਨੇ ਜਿਉਣ ਨਹੀਂ ਸੀ ਦੇਣਾ। ਜਿਹੜੀ ਅਗਲੀ ਇਲੈਕਸ਼ਨ ਉਹਨੇ ਲੜਨੀ, ਉਹ ਉੱਥੇ ਪਤਾ ਨਹੀਂ ਕੀ ਕੁਛ ਹੋਣਾ ਸੀਗਾ। But now he is going to the safe place. ਹੁਣ ਰੌਲਾ ਇੱਕ ਹੋਰ ਪਿਆ ਹੈ। He is still living in the house of the leader of the opposition. Stornoway ਹੈ ਜੀ ਉਹਦਾ ਐਡਰੈਸ, ਮੈਂ ਕਿ 24 ਸਟੋਰਨੋਵੇ, ਜੇ ਮੈਂ ਨਹੀਂ ਭੁੱਲਦਾ ਤਾਂ। ਉਹ ਅਜੇ ਉਹਨੇ ਛੱਡਿਆ ਨਹੀਂ ਹੈ, ਪਰ ਉਹ ਤਾਂ ਲੀਡਰ ਹੈ ਨਹੀਂ ਹੈ। ਇਹਦੇ ਤੇ ਵੀ ਹੁਣ ਹੋ ਰਿਹਾ, ਕਈ ਲੋਕ ਕਹਿੰਦੇ ਜਿਹਨੂੰ ਛੱਡਣਾ ਚਾਹੀਦਾ। ਜਿਹੜਾ ਵੀ ਲੀਡਰ ਆਫ the opposition ਬਣੇਗਾ।